ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਇਸ ਵੀਡੀਓ ਦੇ ਵਿੱਚ ਗੱਲ ਕਰਾਂਗੇ ਜੀ ਅੱਜ ਦੇ ਮੌਸਮ ਦੀ, ਪਲੱਸ ਅਗਲੇ 4 ਦਿਨ ਯਾਨੀ ਕਿ 24, 25 ਦਸੰਬਰ ਤੱਕ ਮੌਸਮ ਪੰਜਾਬ ਦਾ ਕਿਵੇਂ ਦਾ ਰਹਿ ਸਕਦਾ ਹੈ, ਤੁਹਾਨੂੰ ਦੱਸਾਂਗੇ। ਸੋ ਇਸ ਵੇਲੇ ਦੀ ਤਾਜ਼ਾ ਸੈਟੇਲਾਈਟ ਤਸਵੀਰ ਤੁਸੀਂ ਆਪਣੀ ਸਕਰੀਨ ਦੇ ਉੱਤੇ ਦੇਖ ਰਹੇ ਆ। ਜੇਕਰ ਗੱਲ ਪੰਜਾਬ ਦੀ ਕਰੀਏ ਤੇ ਪੰਜਾਬ ਦੇ ਵਿੱਚ ਇਸ ਵੇਲੇ ਧੁੰਦ ਬਣੀ ਹੋਈ ਆ, ਪਰ ਕੁਝ ਕੁ ਖੇਤਰਾਂ ਦੇ ਵਿੱਚ ਬਣੀ ਹੋਈ ਆ, ਸਾਰੇ ਖੇਤਰਾਂ ਦੇ ਵਿੱਚ ਨਹੀਂ। ਤੇ ਰਾਜਸਥਾਨ ਦੇ ਖਾਸ ਕਰ ਉੱਤਰ ਪੂਰਬੀ ਜਿਹੜੇ ਜ਼ਿਲ੍ਹੇ ਆ, ਜਿਨ੍ਹਾਂ ਦੇ ਵਿੱਚ ਬੀਕਾਨੇਰ, ਚੂਰੂ ਤੇ ਜੈਪੁਰ, ਇਹਨਾਂ ਖੇਤਰਾਂ ਦੇ ਵਿੱਚ ਜਿਹੜੀ ਆ ਧੁੰਦ ਕਾਫੀ ਸੰਘਣੀ ਲੈਵਲ 'ਤੇ ਜਿਹੜੀ ਆ ਬਣੀ ਹੋਈ ਹੈ ਤੇ ਸੰਘਣੀ ਧੁੰਦ ਦੇ ਜਿਹੜੇ ਅਲਰਟ ਹੈ ਉਹ ਜਾਰੀ ਕੀਤੇ ਗਏ ਸੀਗੇ ਮੌਸਮ ਵਿਭਾਗ ਵੱਲੋਂ। ਫਿਲਹਾਲ ਅੱਜ ਜ਼ਮੀਨੀ ਲੈਵਲ 'ਤੇ ਪੰਜਾਬ ਦੇ ਵਿੱਚ ਧੁੰਦ ਘੱਟ ਹੀ ਹੈ, ਪਰ ਜਿੱਥੇ ਕੁਝ ਖੇਤਰਾਂ ਦੇ ਵਿੱਚ ਹੈਗੀ ਵੀ ਹੈ ਤਾਂ ਉੱਥੇ ਧੁੱਪ ਚੜ੍ਹਨ ਦੇ ਨਾਲ ਧੁੰਦ ਜਿਹੜੀ ਆ ਉੱਡ ਜਾਏਗੀ। ਤੇ ਦੂਜੇ ਪਾਸੇ ਜੀ ਸੀਤ ਲਹਿਰ ਦੇ ਅਲਰਟ ਜਾਰੀ ਕੀਤੇ ਗਏ ਨੇ ਮੌਸਮ ਵਿਭਾਗ ਵੱਲੋਂ ਤੇ ਉਹ ਅਲਰਟ ਉਸੇ ਤਰ੍ਹਾਂ ਲਾਗੂ ਰਹਿਣਗੇ। ਅਗਲੇ 4-5 ਦਿਨਾਂ ਤੱਕ ਸੀਤ ਲਹਿਰ ਜਿਹੜੀ ਆ ਚੱਲਦੀ ਰਹੇਗੀ। ਪੱਛਮ ਦੀ ਹਵਾ ਹਲਕੀ ਰਫ਼ਤਾਰ 'ਤੇ ਚੱਲਦੀ ਰਹਿਣੀ ਹੈ ਜੀ, ਹਲਕੀ ਰਫ਼ਤਾਰ 'ਤੇ ਰੁਮਕਦੀ ਰਹਿਣੀ ਹੈ। ਤੇ ਇੱਕ ਸਿਸਟਮ ਜਿਹੜਾ ਕਿ ਲੱਗਣ ਜਾ ਰਿਹਾ 22 ਤੋਂ ਲੈ ਕੇ 25 ਦੇ ਵਿਚਕਾਰ, ਜਿਹਦੇ ਬਾਰੇ ਅਪਡੇਟ ਤੁਹਾਨੂੰ ਅਸੀਂ ਦੇ ਵੀ ਚੁੱਕੇ ਹਾਂ। ਤੇ ਇਹ ਸਿਸਟਮ ਜਿਹੜਾ ਹੈ ਜੀ 23 ਦੀ ਸ਼ਾਮ ਤੋਂ ਲੈ ਕੇ ਕਹਿ ਲਈਏ 24 ਦੀ ਸ਼ਾਮ ਤੱਕ ਸਰਗਰਮ ਹੋਵੇਗਾ। ਪੰਜਾਬ ਦੇ ਕਹਿ ਲਈਏ 40% ਖੇਤਰ ਹੋਣਗੇ ਜਿੱਥੇ ਮੀਂਹ ਦਰਜ ਹੋ ਸਕਦੇ ਨੇ। ਹਲਕੇ ਲੈਵਲ 'ਤੇ ਬੂੰਦਾਬਾਂਦੀ ਦਿੰਦਾ ਹੋਇਆ ਇਹ ਸਿਸਟਮ ਅੱਗੇ ਲੰਘ ਜਾਏਗਾ ਤੇ ਜਿਹੜਾ ਠੰਡ ਦੇ ਵਿੱਚ ਹੋਰ ਵਾਧਾ ਇਹ ਸਿਸਟਮ ਕਰਕੇ ਜਾਵੇਗਾ। ਤੇ ਉਸ ਤੋਂ ਬਾਅਦ ਬੈਕ ਟੂ ਬੈਕ ਦੋ ਸਿਸਟਮ ਹੋਰ ਆਉਣੇ ਆ, ਜਿਹਦੀ ਅਪਡੇਟ ਤੁਹਾਨੂੰ ਅਸੀਂ ਦੇ ਵੀ ਚੁੱਕੇ ਹਾਂ ਤੇ ਮੌਕੇ 'ਤੇ ਅਪਡੇਟ ਦਿਆਂਗੇ ਸਾਲ ਦੇ ਅਖੀਰਲੇ ਦਿਨਾਂ ਦੇ ਦਰਮਿਆਨ, ਯਾਨੀ ਕਿ 28, 29, 30, 31। ਤੇ ਦੂਜਾ ਸਿਸਟਮ ਜਿਹੜਾ ਲੱਗਣਾ ਜੀ ਉਹ 2, 3 ਤੇ 4 ਜਨਵਰੀ ਨੂੰ ਲੱਗਣਾ। ਤੇ ਇਹ ਦੋਨੇ ਸਿਸਟਮ ਵੀ ਜਿਹੜੇ ਆ ਠੰਡ ਦੇ ਵਿੱਚ ਵਾਧਾ ਕਰਕੇ ਜਾਣਗੇ। ਤੇ ਸੀਤ ਲਹਿਰ ਦੇ ਅਲਰਟ ਆ ਜਿਹੜੇ ਮੌਸਮ ਵਿਭਾਗ ਨੇ ਜਿਹੜੇ ਜਾਰੀ ਕੀਤੇ ਨੇ, ਉਹ ਵੀ ਤੁਹਾਡੇ ਨਾਲ ਸਾਂਝੇ ਕਰ ਦਿੰਦੇ ਆ। ਸਕਰੀਨ 'ਤੇ ਦੇਖ ਸਕਦੇ ਹਾਂ ਜੀ, ਅਗਲੇ 4-5 ਦਿਨਾਂ ਦੇ ਲਈ ਯੈਲੋ ਅਲਰਟ ਜਾਰੀ ਕੀਤੇ ਗਏ ਨੇ ਸੰਘਣੀ ਧੁੰਦ ਪਲੱਸ ਸੀਤ ਲਹਿਰ ਨੂੰ ਲੈ ਕੇ। ਇਸ ਲਈ ਠੰਡ ਤੋਂ ਕੋਈ ਰਾਹਤ ਨਹੀਂ ਹੈ, ਠੰਡ ਇਸੇ ਤਰ੍ਹਾਂ ਪੈਂਦੀ ਰਹਿਣੀ ਹੈ। ਤੇ ਜਿਹੜਾ ਪੱਛਮੀ ਸਿਸਟਮ 23, 24, 25 ਵਾਲਾ ਜੀ, ਇਹਦਾ ਫਿਲਹਾਲ ਇੰਤਜ਼ਾਰ ਹੈ, ਇਹ ਹਲਕੀ ਬੂੰਦਾਬਾਂਦੀ ਦੇ ਕੇ ਜਾਵੇਗਾ। ਤੇ ਬਾਕੀ ਅਪਡੇਟ ਤੁਹਾਨੂੰ ਮੌਕੇ 'ਤੇ ਦਿਆਂਗੇ। ਇਜਾਜ਼ਤ ਦਿਓ, ਧੰਨਵਾਦ।